ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੀ ਅੱਜ ਦੀ ਵੀਡੀਓ ਹੈ ਜੀ, ਜਿਵੇਂ ਮੈਂ ਤੁਹਾਨੂੰ ਫੋਨ ਦਿਖ ਹੀ ਰਿਹਾ ਹੋਊਗਾ ਹਨਾ, ਤਾਂ ਕਾਫੀ ਸਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਸੀਗੀਆਂ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਇਹੋ ਜਿਹੀ ਵੀਡੀਓ ਬਣਾਓ ਜਿਹੜੀ ਅਸੀਂ ਫੋਨ ਦੇ ਉੱਤੋਂ ਟਰੇਸ ਬਣਾ ਸਕੀਏ। ਤਾਂ ਇਹ ਵੀਡੀਓ ਉਹਨਾਂ ਦੇ ਲਈ ਹੈ ਜੀ ਜਿਹੜੀਆਂ ਭੈਣਾਂ ਫੋਨ ਦੇ ਵਿੱਚ ਸਕਰੀਨਸ਼ਾਟ ਲੈ ਕੇ ਰੱਖ ਲੈਂਦੀਆਂ ਨੇ, ਕੋਈ handwork ਜਾਣਦੀ ਹੈ ਜਾਂ ਕੋਈ machinework, ਠੀਕ ਹੈ, ਵੀ ਤੁਸੀਂ ਫੋਨ ਦੇ ਉੱਤੋਂ ਟਰੇਸ ਬਣਾਉਣੇ ਹੁੰਦੇ ਆ ਤਾਂ ਕਿਸ ਤਰੀਕੇ ਨਾਲ ਬਣਾ ਸਕਦੇ ਹੋ। ਜਿਵੇਂ ਇੱਕ ਭੈਣ ਮੈਨੂੰ ਕਹਿੰਦੀ ਸੀ ਕਿ ਕਹਿੰਦੀ ਦੀਦੀ ਮੈਨੂੰ ਟਰੇਸ ਬਣਾ ਕੇ ਤੁਸੀਂ ਕੋਰੀਅਰ ਕਰ ਦਿਓ, ਮੈਂ ਬਰਨਾਲਾ ਰਹਿੰਦੀ ਆ, ਤਾਂ ਕਿਉਂਕਿ ਇਹ ਕਿ ਮੇਰੀ ਡਰਾਇੰਗ ਨਹੀਂ ਸੋਹਣੀ। ਤਾਂ ਭੈਣੇ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਆ। ਤਾਂ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਕਹਿੰਦੀ ਦੀਦੀ ਤੁਸੀਂ ਵੀਡੀਓ ਬਣਾਓ ਜਿਸ ਦੇ ਨਾਲ ਵੀ ਅਸੀਂ ਟਰੇਸ ਬਣਾਉਣਾ ਸਿੱਖ ਸਕੀਏ। ਸੋ ਮੈਂ ਦੱਸਦੀ ਹਾਂ ਕਿ ਫੋਨ ਦੇ ਉੱਤੋਂ ਤੁਸੀਂ ਟਰੇਸ ਕਿਵੇਂ ਬਣਾਉਣੇ ਆ। ਜਿਵੇਂ ਆਹ ਇੱਕ ਨਾਰਮਲ ਫੋਟੋ ਹੈ, ਮੈਂ ਵੀ ਕੋਈ ਸਕਰੀਨਸ਼ਾਟ ਲੈ ਕੇ ਰੱਖਿਆ ਹੋਇਆ, ਤਾਂ ਤੁਸੀਂ ਉਹ ਫੋਟੋ ਸਿਲੈਕਟ ਕਰ ਲੈਣੀ ਹੈ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ ਹਨਾ। ਤਾਂ ਉਹਨੂੰ ਹਲਕਾ ਜਿਹਾ ਇਸ ਤਰੀਕੇ ਦੇ ਨਾਲ ਜਿਵੇਂ ਮੈਂ ਕਰ ਰਹੀ ਹਾਂ, ਜਿੰਨਾ ਤੁਹਾਨੂੰ ਲੱਗਦਾ ਕਿ ਇਹ ਸਾਈਜ਼ ਸਹੀ ਆ, ਠੀਕ ਹੈ, ਆਪਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਨਾ ਵੀ ਬਹੁਤ ਜ਼ਿਆਦਾ ਜ਼ੂਮ ਤਾਂ ਨਹੀਂ ਹੋ ਗਿਆ, ਜਿਵੇਂ ਹੁਣ ਆ ਪੂਰਾ ਫੁੱਲ ਜ਼ੂਮ ਹੋ ਗਿਆ, ਤਾਂ ਇਸ ਤਰੀਕੇ ਨਾਲ, ਜਾਂ ਤੁਹਾਨੂੰ ਇੰਨਾ ਕੁ ਨਾਰਮਲ ਸਾਈਜ਼ ਚਾਹੀਦਾ, ਤੁਸੀਂ ਸਾਈਜ਼ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਇੱਕ, ਜਿਵੇਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਵਾਲਾ ਟਰੇਸ ਪੇਪਰ ਤੁਹਾਨੂੰ ਚਾਹੀਦਾ, ਇਸ ਤਰ੍ਹਾਂ ਦਾ ਟਰੇਸ ਪੇਪਰ ਲਿਆਓ ਮਾਰਕੀਟ ਦੇ ਵਿੱਚੋਂ, ਤਾਂ ਇਹਨੂੰ ਫੋਨ ਦੇ ਉੱਤੇ ਰੱਖ ਲਓ। ਪਹਿਲਾਂ ਮਤਲਬ ਕਿ ਇਸ ਤਰ੍ਹਾਂ ਟਰੇਸ ਦੇ ਉੱਤੇ ਲਾਈਨਿੰਗ ਲਾ ਲੈਣੀ ਆ ਚਾਰੇ ਪਾਸੇ, ਮੈਂ ਦੋਨੇ ਪਾਸੇ ਲਾਈਨਾਂ ਲਾਈਆਂ ਹੋਈਆਂ ਹਨਾ, ਕਿਉਂਕਿ ਇੱਕ ਤਾਂ ਇਸ ਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਜਿਹੜਾ ਟਰੇਸ ਹੈ ਸਿੱਧਾ ਬਣ ਰਿਹਾ, ਤੇ ਦੂਸਰਾ ਇਹ ਜਦੋਂ ਅਸੀਂ ਗਲੀਆਂ ਕਰਕੇ ਟਰੇਸ ਕਰਦੇ ਹਾਂ ਤਾਂ ਆਸੇ-ਪਾਸੇ ਜਿਹੜੀ ਸ਼ਾਹੀ ਨਹੀਂ ਫੈਲਦੀ ਹਨਾ। ਤਾਂ ਇਸ ਨਾਲ ਜਿਹੜਾ ਤੁਹਾਡਾ ਟਰੇਸ ਹੈ ਬਹੁਤ ਵਧੀਆ ਬਣਦਾ। ਤੇ ਹੁਣ ਆਪਾਂ ਟਰੇਸ ਸ਼ੁਰੂ ਕਰਦੇ ਹਾਂ। ਟਰੇਸ ਦੇਖਿਓ ਧਿਆਨ ਦੇ ਨਾਲ। ਤੁਸੀਂ ਥੋੜਾ ਥੋੜਾ ਜ਼ੂਮ ਕਰਦੇ ਜਾਓਗੇ, ਜਿਵੇਂ ਜਿਵੇਂ ਤੁਸੀਂ ਡਿਜ਼ਾਈਨ ਬਣਾਉਣ ਲੱਗੋਗੇ ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਸਾਨੂੰ ਕਿੰਨਾ ਕੁ ਡਿਜ਼ਾਈਨ ਮਤਲਬ ਕਿ ਰਿਕੁਆਇਰਡ ਹੈ। ਤਾਂ ਤੁਸੀਂ ਹਲਕੇ ਜਿਹੇ ਤਰੀਕੇ ਨਾਲ ਪੈਨਸਿਲ ਲੈ ਲੈਣੀ ਹੈ, ਬਿਲਕੁਲ ਹਲਕੇ ਹੱਥ ਦੇ ਨਾਲ ਪੈਨਸਿਲ ਚਲਾਉਣੀ ਆ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਟਰੇਸ ਬਣਾ ਸਕਦੇ ਹੋ, ਕਿਉਂਕਿ ਜੇ ਤੁਸੀਂ ਬਾਹਲਾ ਜ਼ਿਆਦਾ ਮਤਲਬ ਪ੍ਰੈਸ਼ਰ ਕਰੋਗੇ ਨਾ ਤਾਂ ਜਿਹੜੀ ਸਕਰੀਨ ਹੈ ਸਾਡੀ ਉਹ ਹੱਲ ਜਾਂਦੀ ਹੁੰਦੀ ਆ। ਦੇਖੋ ਜਿਵੇਂ ਹੁਣ ਹੱਲ ਰਹੀ ਆ, ਤਾਂ ਇਸ ਚੀਜ਼ ਦਾ ਤੁਸੀਂ ਅਕੋਰਡਿੰਗਲੀ ਆਪਦੇ ਅਕੋਰਡਿੰਗ ਹਨਾ ਵੀ ਧਿਆਨ ਰੱਖਣਾ ਕਿ ਤੁਹਾਡੀ ਫੋਟੋ ਜਿਹੜੀ ਜਿੰਨੀ ਕੁ ਤੁਹਾਨੂੰ ਚਾਹੀਦੀ ਆ ਉਨੀ ਕੁ ਜ਼ੂਮ ਹੋਵੇ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਹੈ ਕਿ ਫੋਨ ਹੱਲ ਰਿਹਾ, ਆ ਦੇਖੋ ਜਿਵੇਂ ਹੁਣ ਛੋਟਾ ਹੋ ਗਿਆ ਹਨਾ, ਇਹਦੇ ਵਿੱਚ ਕਾਫੀ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ, ਪਰ ਇਹ ਪ੍ਰੋਬਲਮਸ ਕੋਈ ਗੱਲ ਨਹੀਂ ਜੀ, ਤੁਸੀਂ ਨਿਗਾਹ ਰੱਖਣੀ ਹੈ ਕਿ ਕਿੰਨਾ ਕੁ ਫੋਨ ਜਿਹੜਾ ਤੁਹਾਡਾ ਹੱਲਿਆ, ਕਿੰਨੀ ਕੁ ਫੋਟੋ ਜ਼ੂਮ ਹੋਈ ਆ, ਕਿੰਨੀ ਕੁ ਜਿਹੜੀ ਪਿਕਚਰ ਹੈ ਸਾਡੀ ਉਹ ਸ਼ਾਰਟ ਹੋਈ ਆ। ਬਿਲਕੁਲ ਇਸ ਤਰੀਕੇ ਨਾਲ ਨਾ ਇਹ ਜਮਾ ਉੱਪਰ ਉੱਪਰ ਹੀ ਰੱਖਣਾ ਟਰੇਸ। ਜਦੋਂ ਵੀ ਤੁਸੀਂ ਕੋਈ ਪੱਤੀ ਪੂਰੀ ਕਰ ਲਈ, ਉਸ ਤੋਂ ਬਾਅਦ ਹੱਥ ਚੱਕਦੇ ਹੋ ਤਾਂ ਇੱਕ ਵਾਰੀ ਉਹ ਪੱਤੀ ਦੇ ਉੱਤੇ ਪੱਤੀ ਜ਼ਰੂਰ ਰੱਖਿਆ ਕਰੋ, ਤਾਂ ਕਿ ਉਸੇ ਸਾਈਜ਼ ਦੇ ਵਿੱਚ ਸਾਰਾ ਟਰੇਸ ਬਣ ਸਕੇ। ਸੋ ਇਹ ਸਭ ਤੋਂ ਸੌਖਾ ਤਰੀਕਾ, ਜਿਨ੍ਹਾਂ ਦੀ ਡਰਾਇੰਗ ਨਹੀਂ ਵਧੀਆ ਹਨਾ, ਤਾਂ ਉਹ ਵੀ ਇਸ ਤਰੀਕੇ ਦੇ ਨਾਲ ਟਰੇਸ ਬਣਾ ਸਕਦੇ ਆ, ਕਿਉਂਕਿ ਕਾਫੀ ਸਾਰੀਆਂ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ machinework ਤਾਂ ਸਿੱਖ ਜਾਂਦੀਆਂ ਨੇ, ਪਰ ਉਹਨਾਂ ਦੀ ਜਿਹੜੀ ਡਰਾਇੰਗ ਵਧੀਆ ਨਹੀਂ ਹੁੰਦੀ ਤੇ ਟਰੇਸ ਨਹੀਂ ਬਣਦੇ। ਆ ਦੇਖੋ, ਵਾਰ-ਵਾਰ ਜ਼ੂਮ ਹੁੰਦਾ, ਤਾਂ ਇਸ ਚੀਜ਼ ਨੂੰ ਜ਼ਰੂਰ ਨਿਗਾਹ 'ਚ ਰੱਖਿਓ ਨਾ ਵੀ ਵਾਰ-ਵਾਰ ਜ਼ੂਮ ਨਾ ਹੋਵੇ, ਬਾਹਲਾ ਛੋਟਾ ਵੀ ਨਾ ਹੋਵੇ। ਆ ਦੇਖੋ, ਜਿਵੇਂ ਹੁਣ ਛੋਟਾ ਹੋ ਗਿਆ, ਤਾਂ ਬਸ ਇਹ ਚੀਜ਼ ਨੂੰ ਤੁਸੀਂ ਆਪਦੀ ਨਿਗਾਹ ਦੇ ਰੱਖਣੀ ਆ। ਜਿਵੇਂ ਹੁਣ ਮੈਂ ਦੁਬਾਰਾ ਬਣਾਉਣ ਲੱਗਣਾ ਤਾਂ ਮੈਂ ਇਹ ਰੱਖ ਲਿਆ ਹਨਾ ਵੀ ਪੱਤੀ ਦੇ ਉੱਤੇ ਪੱਤੀ ਆ। ਇਸ ਤਰੀਕੇ ਦੇ ਨਾਲ ਤੁਸੀਂ ਆਪਦਾ ਟਰੇਸ ਰੈਡੀ ਕਰ ਸਕਦੇ ਹੋ। ਤੇ ਹਾਂਜੀ, ਮੈਂ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਪੋਰਟ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ ਲਾਈਕ ਸ਼ੇਅਰ ਕਰਕੇ। ਆ ਦੇਖੋ, ਜਿੱਥੇ ਪ੍ਰੈਸ਼ਰ ਕਰਤਾ ਤੁਸੀਂ ਪੈਨਸਲ ਦੇ ਨਾਲ, ਹੁਣ ਮੇਰੇ ਤੋਂ ਦਾਬ ਆ ਗਈ ਸੀ ਹਨਾ, ਤਾਂ ਇਹ ਤੁਹਾਡਾ ਜਿਹੜਾ ਟਰੇਸ ਹੈ ਜ਼ਰੂਰ ਹੱਲੂਗਾ। ਬਹੁਤਾ ਜ਼ਿਆਦਾ ਤੁਸੀਂ ਪੈਨ, ਪੈਨਸਲ, ਜੋ ਵੀ ਚੀਜ਼ ਆ ਤੁਹਾਡੇ ਕੋਲੇ, ਮਾਰਕਰ ਆ, ਉਹਦੇ ਉੱਤੇ ਦਾਬ ਨਹੀਂ ਦੇਣੀ, ਬਿਲਕੁਲ ਹਲਕੇ ਹਲਕੇ ਹੱਥ ਦੇ ਨਾਲ ਬਣਾਉਣਾ। ਹਾਂਜੀ ਬੇਟੇ।
ਪਿੰਕੀ ਪ੍ਰੋਮਿਸ ਕਰੋ ਪੱਕਾ ਹਿੱਲੂ।
ਚੁੱਪ ਕਰ। ਇਸ ਤਰ੍ਹਾਂ ਜਿਵੇਂ ਹੁਣ ਮੈਂ ਦੁਬਾਰਾ ਇੱਧਰ ਕੀਤਾ ਤਾਂ ਆਪਾਂ ਆਹ ਵਾਲੀ ਚੀਜ਼ ਨੂੰ ਬਿਲਕੁਲ ਉਹਦੇ ਉੱਪਰ ਰੱਖਿਆ ਹਨਾ, ਤਾਂ ਜਿਹੜਾ ਤੁਹਾਡਾ ਇਹਦਾ ਸਾਈਜ਼ ਹੈ ਉਹ ਵੀ ਸੇਮ ਆਊਗਾ, ਫਿਰ ਟਰੇਸ ਦਾ ਜਿਹੜਾ ਸਾਈਜ਼ ਨਹੀਂ ਹਲਦਾ। ਹੁਣ ਜਿਵੇਂ ਅਸੀਂ ਨੈਕਸਟ ਵਾਲਾ ਡਿਜ਼ਾਈਨ ਬਣਾਉਣਾ, ਅੱਗੇ ਵਾਲਾ ਡਿਜ਼ਾਈਨ ਬਣਾਉਣਾ ਨਾ, ਤਾਂ ਦੇਖੋ ਇਹਨੂੰ ਅੱਗੇ ਕਰ ਲਿਆ ਫੋਟੋ ਨੂੰ ਇਸ ਤਰ੍ਹਾਂ, ਤੇ ਆਹ ਪੱਤੀ ਨੂੰ ਅਸੀਂ ਬਿਲਕੁਲ ਪੱਤੀ ਦੇ ਉੱਤੇ ਰੱਖਾਂਗੇ। ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਡਿਜ਼ਾਈਨ ਬਣੂਗਾ ਉਹ ਬਿਲਕੁਲ ਸਹੀ ਬਣ ਜੂਗਾ। ਤੁਹਾਨੂੰ ਜੋ ਵੀ ਚੀਜ਼, ਜੋ ਵੀ ਡਿਜ਼ਾਈਨ ਤੁਸੀਂ ਬਣਾਉਣਾ ਚਾਹੋ, ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੇ ਮੈਂ ਫਿਰ ਤੋਂ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਓ ਜੀ, ਬਿਲਕੁਲ ਸੇਮ ਬਣ ਗਿਆ। ਇਸ ਤਰੀਕੇ ਨਾਲ ਤੁਸੀਂ ਹਰ ਕੋਈ ਡਿਜ਼ਾਈਨ, ਕੋਈ ਵੀ ਡਿਜ਼ਾਈਨ ਹੈ ਹਨਾ, ਤੁਸੀਂ ਬਣਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਕਰੋ, ਲਾਈਕ ਸ਼ੇਅਰ ਜ਼ਰੂਰ ਕਰੋ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ। ਹੋਰ ਕਿਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਆ ਕਰੋ ਜਾਂ WhatsApp ਦੇ ਉੱਤੇ ਮੈਸੇਜ ਕਰ ਦਿਆ ਕਰੋ। ਅਸੀਂ ਤੁਹਾਡੇ ਹਰ ਇੱਕ ਮੈਸੇਜ ਨੂੰ ਜਾਂ ਕਮੈਂਟ ਨੂੰ ਜ਼ਰੂਰ ਰੀਡ ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।